ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਹੈ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਸਰ, ਮੇਰੇ ਫਾਦਰ ਸਾਹਿਬ ਜੀ, ਸਾਡੇ ਪਿੰਡ ਵਿੱਚ ਅਸੀਂ ਸਭ ਤੋਂ ਪਹਿਲਾਂ ਮੇਰੀਆਂ ਦੋ ਸਿਸਟਰ ਸੀ ਜਿਨ੍ਹਾਂ ਨੇ ਪਹਿਲਾਂ ਜੌਬ ਕੀਤੀ ਹੈ ਬੀਐਸਐਫ ਵਿੱਚ ਤੇ ਅੱਜ ਤੀਸਰੀ ਲੜਕੀ ਮੈਂ ਆ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਆਈ ਹਾਂ। ਮੈਂ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ 12 ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਰ ਕਿਸੇ ਨੂੰ ਇੰਨੇ ਹੀ ਵਧੀਆ ਫਾਦਰ ਔਰ ਪਤੀ ਮਿਲਣ ਕਿ ਸਾਰੀਆਂ ਲੜਕੀਆਂ ਆਪਣੇ ਆਪਣੇ ਸੁਪਨੇ ਪੂਰੇ ਕਰ ਸਕਣ ਜੀ। ਧੰਨਵਾਦ।
ਤੁਹਾਡੀਆਂ ਦੋ ਭੈਣਾਂ ਬੀਐਸਐਫ ਚ ਨੇ?
ਹਾਂਜੀ ਸਰ।
ਕਿੱਥੇ?
ਸਰ, ਉਹਨਾਂ ਦੀ ਡਿਊਟੀ ਮੇਘਾਲਿਆ ਹੈ ਜੀ।
ਅੱਛਾ।
ਹਾਂਜੀ।
ਮੇਘਾਲਿਆ ਚ?
ਹਾਂਜੀ।
ਵਾਹ।
ਪਹਿਲੇ ਇੱਥੇ ਅੰਮ੍ਰਿਤਸਰ 'ਚ ਰਹਿ ਕੇ ਗਏ ਆ, ਹੁਣ 6 ਮਹੀਨੇ ਹੋ ਗਏ, ਉਹ ਮੇਘਾਲਿਆ ਉਹਨਾਂ ਦੀ ਟ੍ਰਾਂਸਫਰ ਹੋ ਗਈ ਆ।
ਭਾਰਤੀ ਫੌਜ ਦੇ ਵਿੱਚ ਉਹ?
ਹਾਂਜੀ।
ਇੱਕ ਵਾਰੀ ਜ਼ੋਰਦਾਰ ਤਾੜੀਆਂ।
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਬਹੁਤ ਵਧੀਆ ਲੱਗਿਆ ਕਿ ਅਸੀਂ ਗਰੀਬ ਘਰ ਦੀਆਂ ਲੜਕੀਆਂ ਤੁਹਾਡੇ ਅੰਡਰ, ਤੁਹਾਡੀ ਸਰਕਾਰ ਦੇ ਅੰਡਰ ਬਿਨਾਂ ਕਿਸੇ ਸਿਫਾਰਿਸ਼ ਕੀਤਿਆਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੋ ਅਸੀਂ ਅੱਜ ਇਸ ਮੌਕੇ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ ਜੀ।
ਦੇਖੋ, ਜਿਹੜੀ ਗਰੀਬੀ ਹੈ, ਇਹ ਕੋਈ ਬੱਚਾ ਕਿਸਮਤ 'ਚ ਤਾਂ ਨਹੀਂ ਲਿਖਾ ਕੇ ਲਿਆਉਂਦਾ, ਪਰ ਉਹ ਚਲੋ ਕਈ ਵਾਰ ਇਹ ਹੋ ਜਾਂਦਾ ਕਿ ਬਿਲ ਗੇਟਸ, ਜਿਹੜੇ ਦੁਨੀਆ ਦੇ ਸਭ ਤੋਂ ਅਮੀਰ ਬੰਦੇ, 15 ਸਾਲ ਉਹ ਨੰਬਰ 1 ਤੇ ਰਹੇ, ਜਿਨ੍ਹਾਂ ਨੇ ਮਾਈਕਰੋਸਾਫਟ ਕੰਪਨੀ ਬਣਾਈ, ਕੰਪਿਊਟਰ ਦੀ ਕਾਢ ਕੱਢੀ, ਉਹਨਾਂ ਨੇ ਇਹ ਲਿਖਿਆ ਕਿ "If you born poor, it's not your fault, but if you die poor, it's totally your fault." ਜੇ ਤੁਸੀਂ ਗਰੀਬ ਦੇ ਘਰ ਜੰਮੇ ਹੋ, ਇਹ ਤੁਹਾਡਾ ਕੋਈ ਕਸੂਰ ਨਹੀਂ। ਪਰਮਾਤਮਾ ਨੇ ਤੁਹਾਨੂੰ ਜਨਮ ਦਿੱਤਾ, ਉਹ ਤੁਹਾਡੇ ਹੱਥ 'ਚ ਨਹੀਂ ਹੈਗਾ ਤੁਸੀਂ ਕਿੱਥੇ ਜੰਮੇ ਹੋ। ਪਰ ਜੇ ਤੁਸੀਂ ਮਰਦੇ ਵੀ ਗਰੀਬ ਹੀ ਹੋ, ਫਿਰ ਇਹਦਾ ਮਤਲਬ ਤੁਸੀਂ ਸਾਰੀ ਜ਼ਿੰਦਗੀ ਆਪ ਕੁਝ ਕੀਤਾ ਨਹੀਂ, ਐਫਰਟ ਨਹੀਂ ਕੀਤੀਆਂ। ਤੇ ਸਿਸਟਮ ਨੇ ਤੁਹਾਨੂੰ ਮੌਕਾ ਦਿੱਤਾ ਹੈ। ਤੁਹਾਡੀਆਂ ਦੋ ਭੈਣਾਂ ਫੌਜ ਦੇ ਵਿੱਚ ਨੌਕਰੀ ਕਰ ਰਹੀਆਂ, ਮੇਰੇ ਵੱਲੋਂ ਉਹਨਾਂ ਨੂੰ ਸੈਲੂਟ ਭੇਜਣਾ।
ਹਾਂਜੀ।
ਤੇ ਨਾਲ ਨਾਲ ਇਹ ਹੈ ਕਿ ਐਜੂਕੇਸ਼ਨ ਜਿਹੜੀ ਹੈ, ਪੜ੍ਹਾਈ ਜਿਹੜੀ ਹੈ, ਉਹ ਗਰੀਬੀ ਚੱਕ ਸਕਦੀ ਹੈ। ਦੇਖੋ, ਲਾਲ ਕਾਰਡ, ਹਰਾ ਕਾਰਡ, ਪੀਲਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਤੁਹਾਨੂੰ ਜੀਵਨ ਜਿਉਣ ਵਾਸਤੇ ਤੁਹਾਨੂੰ ਜ਼ਰੂਰੀ ਲੋੜਾਂ ਪੂਰੀਆਂ ਕਰ ਸਕਦਾ ਹੈ, ਪਰ ਰਹੋਗੇ ਤੁਸੀਂ ਉੱਥੇ ਹੀ ਫਿਰ ਕਾਰਡਾਂ ਦੇ ਸਹਾਰੇ ਤੇ। ਪਰ ਜੇ ਤੁਸੀਂ ਐਜੂਕੇਸ਼ਨ ਲੈ ਲਓਗੇ, ਪੜ੍ਹਾਈ ਕਰ ਲਓਗੇ, ਡਾਕਟਰ ਅੰਬੇਦਕਰ ਸਾਹਿਬ ਨੇ ਲਿਖਿਆ ਕਿ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ। ਡਾਕਟਰ ਅੰਬੇਦਕਰ ਸਾਹਿਬ ਜਿਹੜੇ ਸੀਗੇ, ਉਹਨਾਂ ਨੂੰ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਬੈਠਣ ਨਹੀਂ ਦਿੰਦੇ ਸੀ, ਕਿਤੇ ਹੋਰ ਬਿਠਾਉਂਦੇ ਸੀ ਪਰਾਂ। ਉਸ ਵੇਲੇ ਛੂਆ ਛੂਤ ਦਾ ਬਹੁਤ ਜ਼ਿਆਦਾ ਰਿਵਾਜ ਸੀ ਤੇ ਲੋਕ ਰਸਮਾਂ ਕਰਦੇ ਸੀ ਕਿ ਨਹੀਂ ਬਿਠਾਉਂਦੇ ਸੀ, ਪਰ ਉਹ ਪੜ੍ਹਦੇ ਪੜ੍ਹਦੇ ਗਏ, ਪੜ੍ਹਦੇ ਗਏ, ਉਹਨਾਂ ਨੇ ਇੰਨੀਆਂ ਡਿਗਰੀਆਂ ਕੀਤੀਆਂ ਕਿ ਭਾਰਤ ਦਾ ਸੰਵਿਧਾਨ ਦੇ ਰਚੇਤਾ ਬਣ ਗਏ ਉਹ। ਐਜੂਕੇਸ਼ਨ। ਸੋ ਤੁਸੀਂ ਇਹਦੇ ਵਾਸਤੇ ਮੈਂ ਕਹਿੰਦਾ ਕਿ ਚਲੋ ਤੁਹਾਡੇ ਹਸਬੈਂਡ ਨੇ, ਤੁਹਾਡੇ ਪਿਤਾ ਜੀ ਨੇ ਤੁਹਾਨੂੰ ਮੌਕਾ ਦਿੱਤਾ, ਪਰ ਕਾਬਲੀਅਤ ਤੁਹਾਡੀ ਹੈ ਕਿ ਤੁਸੀਂ ਪੜ੍ਹੇ, ਪੜ੍ਹ ਕੇ ਪੇਪਰ ਦਿੱਤਾ। ਦੇਖੋ, ਪੇਪਰ ਦੇਣ ਵਾਸਤੇ ਤਾਂ ਨਹੀਂ ਉੱਥੇ ਬੈਠੇ ਸੀ ਉਹ, ਉਹ ਮੌਕਾ ਦੇ ਸਕਦੇ ਆ। ਮੌਕਾ ਦੇਣ ਲਈ ਧੰਨਵਾਦ ਤੁਸੀਂ ਕੀਤਾ ਉਹਨਾਂ ਦਾ, ਬਹੁਤ ਵਧੀਆ ਗੱਲ ਹੈ, ਪਰ ਆਪਣੀ ਕਾਬਲੀਅਤ, ਸੈਲਫ ਕੌਨਫੀਡੈਂਸ, ਉਹ ਵੀ ਨਾਲ ਨਾਲ ਜ਼ਰੂਰੀ ਹੈ। ਔਰ good luck, all the best.
Thank you sir.